BBMB ਦੇ ਮੁੱਦੇ ਤੇ ਅੱਜ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਸਖਤ ਫੈਸਲੇ ਲਏ ਆ। ਸਖਤ ਫੈਸਲਿਆਂ ਦੇ ਵਿੱਚੋਂ ਸਭ ਤੋਂ ਜਿਹੜਾ ਚੰਗਾ ਫੈਸਲਾ ਜਿਹਨੂੰ ਕਹਿ ਸਕਦੇ ਹਾਂ, ਜੇਕਰ ਉਹ ਚੰਗਾ ਨਿੱਤਰੇਗਾ ਤਾਂ ਉਹ ਇਹ ਹੈ ਕਿ ਇੱਕ ਤਾਂ ਸਰਬ ਪਾਰਟੀ ਮੀਟਿੰਗ, ਬਹੁਤ ਲੰਮਾ ਸਮਾਂ ਹੋ ਗਿਆ ਸੀ ਕਿਸੇ ਮੁੱਦੇ ਦੇ ਉੱਤੇ ਸਰਬ ਪਾਰਟੀ ਮੀਟਿੰਗ ਹੀ ਨਹੀਂ ਸੱਦੀ ਗਈ ਸੀ। ਇਹ ਸਰਕਾਰ ਦੇ ਵਿੱਚ ਬਹੁਤ ਰੇਅਰ ਦੇਖਣ ਨੂੰ ਮਿਲਿਆ, ਸ਼ਾਇਦ ਇੱਕ ਅੱਧੀ ਵਾਰ ਹੋਈ ਹੋਵੇ, ਉਹ ਸਾਡੇ ਧਿਆਨ ਦੇ ਵਿੱਚ ਨਹੀਂ ਹੈ। ਸਰਬ ਪਾਰਟੀ ਮੀਟਿੰਗ ਸੱਦੀ ਗਈ ਹੈ ਤੇ ਉਸ ਤੋਂ ਅੱਗੇ BBMB ਜੋ ਹਰਿਆਣਾ ਪਾਣੀ ਦਾ ਹੱਕ ਜਤਾ ਰਿਹਾ, ਕੇਂਦਰ ਸਰਕਾਰ ਹਰਿਆਣੇ ਦੇ ਹੱਕ ਵਿੱਚ ਫੈਸਲੇ ਕਰ ਰਿਹਾ ਹੈ, ਉਹਦੇ ਤੇ ਸਪੈਸ਼ਲ ਸੈਸ਼ਨ ਸੱਦਿਆ ਗਿਆ ਸੋਮਵਾਰ ਦਾ। ਇਹ ਬੜੇ ਲੰਮੇ ਸਮੇਂ ਤੋਂ ਮੰਗ ਸੀ ਕਿ ਡੈਮ ਸੇਫਟੀ ਐਕਟ ਜਿਹੜਾ ਕੇਂਦਰ ਸਰਕਾਰ ਨੇ ਪਾਸ ਕੀਤਾ ਸੀ ਉਹਨੂੰ ਰੱਦ ਕੀਤਾ ਜਾਵੇ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਬੁਲਾ ਕੇ, ਕਿਉਂਕਿ ਪੰਜਾਬ ਦੇ ਪਾਣੀਆਂ ਤੇ ਹੱਕ ਪੰਜਾਬ ਦਾ। ਪਰ ਕੀ ਇਹ ਸੈਸ਼ਨ ਬੁਲਾਉਣ ਦੇ ਵਿੱਚ ਦੇਰੀ ਨਹੀਂ ਹੋਈ? ਕਿਉਂਕਿ ਇਹ ਮਾਮਲਾ ਤਾਂ ਸੱਤਾ ਵਿੱਚ ਆਉਣ ਤੋਂ ਪਹਿਲਾਂ ਦਾ ਡੈਮ ਸੇਫਟੀ ਐਕਟ ਪਾਸ ਹੋ ਚੁੱਕੇ ਸੀ ਲਗਭਗ ਜਦੋਂ ਭਗਵੰਤ ਮਾਨ ਦੀ ਸਰਕਾਰ ਸੱਤਾ 'ਚ ਆਉਂਦੀ ਹੈ, ਤੇ ਭਗਵੰਤ ਸਿੰਘ ਮਾਨ ਜਦੋਂ MP ਸੀ ਉਹਨਾਂ ਨੇ ਇਹਨਾਂ ਡੈਮ ਸੇਫਟੀ ਐਕਟਾਂ ਦਾ ਵਿਰੋਧ ਵੀ ਨਹੀਂ ਕੀਤਾ, ਦਰਜ ਕਰਾਇਆ ਸੀ। ਹੁਣ ਦੱਸ ਦਈਏ ਕਿ ਪੰਜਾਬ ਜਿਹੜੇ ਪੰਜਾਬ ਦੇ ਹੱਕ ਨੂੰ ਖਤਰੇ ਵਿੱਚ ਪਾਉਣ ਲਈ 3 ਸਾਲ ਦਾ ਸਮਾਂ ਲੰਘਾਇਆ। ਉਹ 3 ਸਾਲ ਦਾ ਸਮਾਂ ਕਿਉਂ ਲੰਘਿਆ ਜੀ ਤੇ ਸਵਾਲ ਉੱਠ ਰਹੇ ਹੈ। ਸਵਾਲ ਇਹ ਗੱਲਾਂ ਦੇ ਉੱਠ ਰਹੇ ਹੈ, Manik Goyal ਨੇ ਇੱਕ ਪੋਸਟ ਪਾਈ ਹੈ ਜਿਹਦੇ 'ਚ ਉਹਨਾਂ ਨੇ ਕਈ ਇਤਰਾਜ਼ ਦਰਜ ਕੀਤੇ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਹੱਕਾਂ ਨੂੰ ਖਤਰੇ 'ਚ ਪਾਉਣ ਵਾਲੇ ਫੈਸਲਿਆਂ ਤੇ ਭਗਵੰਤ ਸਿੰਘ ਮਾਨ 3 ਸਾਲ ਚੁੱਪ ਰਹੇ ਕਿਉਂਕਿ ਆਪ ਨੂੰ ਹਰਿਆਣਾ ਤੇ ਦਿੱਲੀ ਦੀਆਂ ਵੋਟਾਂ ਦੀ ਲਾਲਸਾ ਸੀ। 3 ਸਾਲ ਇਸ ਕਰਕੇ ਚੁੱਪ ਰਹੇ। ਉਹ ਕਹਿੰਦੇ ਕਿ ਇਹਨਾਂ ਨੂੰ ਦਿੱਲੀ ਦੀਆਂ ਤੇ ਹਰਿਆਣੇ ਦੀਆਂ ਵੋਟਾਂ ਦੀ ਲਾਲਸਾ ਸੀ, ਉੱਪਰੋਂ ਹਾਈ ਕਮਾਂਡ ਨੇ ਖਿੱਚਿਆ ਸੀ ਕਿ ਜੇ ਫੈਸਲਾ ਲਓਗੇ ਆਪਣੀਆਂ ਉਧਰੋਂ ਵੋਟਾਂ ਜਾਣਗੀਆਂ। ਹੁਣ ਉਹਨਾਂ ਨੇ ਕਿਹਾ ਕਿ ਅੱਜ ਜਦੋਂ ਸੈਂਟਰ ਸਰਕਾਰ ਨੇ ਸਾਰੀ ਸੈਟਿੰਗ ਕਰਕੇ BBMB ਤੋਂ ਹਰਿਆਣੇ ਨੂੰ 8500 ਕਿਊਸਕ ਵੱਧ ਪਾਣੀ ਦਾ ਹੁਕਮ ਕਰਾ ਦਿੱਤਾ, ਤਾਂ ਪੰਜਾਬ ਦੇ ਵਿੱਚ ਜਿਹੜੀਆਂ ਪੀਲੀਆਂ ਝੰਡੀਆਂ ਲੈ ਕੇ ਸੜਕਾਂ ਤੇ ਆ ਗਏ ਆ। ਹੁਣ ਉਹਨਾਂ ਨੇ ਕਿਹਾ ਕਿ ਛੋਟੇ ਮੁੱਦਿਆਂ ਤੇ ਜੇਕਰ ਸੁਪਰੀਮ ਕੋਰਟ ਜਾ ਸਕਦੇ ਹੋ ਤਾਂ BBMB ਦੇ ਮੁੱਦੇ ਤੇ ਚੁੱਪ ਕਿਉਂ? 23 ਫਰਵਰੀ 2022 ਨੂੰ ਕੇਂਦਰ ਨੇ BBMB ਨਿਯਮ 1976 ਬਦਲ ਕੇ ਪੰਜਾਬ ਦੀ ਪੱਕੀ ਮੈਂਬਰ ਯਾਨੀ ਕਿ ਪਾਵਰ ਸੀਟ ਖਤਮ ਕਰ ਦਿੱਤੀ, ਜਿਸ ਨਾਲ ਪੰਜਾਬ ਦੇ 58% ਸ਼ੇਅਰ ਨੂੰ ਖਤਰਾ ਹੋਇਆ। ਮਾਨ ਸਰਕਾਰ ਨੇ ਛੋਟੇ ਮੁੱਦਿਆਂ ਜਿਵੇਂ ਵਿਰੋਧੀਆਂ ਤੇ ਸਿਆਸੀ ਕੇਸ ਆਦਿ ਲਈ ਸੁਪਰੀਮ ਕੋਰਟ 'ਚ ਕਰੋੜਾਂ ਰੁਪਏ ਖਰਚੇ, ਪਰ BBMB ਦੇ ਮੁੱਦੇ ਤੇ 3 ਸਾਲ 'ਚ ਇੱਕ ਵੀ ਪਟੀਸ਼ਨ ਦਾਇਰ ਨਹੀਂ ਕੀਤੀ। ਹਰਿਆਣੇ ਅਤੇ ਦਿੱਲੀ ਦੀਆਂ ਵੋਟਾਂ ਦੇ ਚੱਕਰ 'ਚ ਮਾਨ ਸਾਹਿਬ ਨੇ ਪੰਜਾਬ ਦੇ ਹੱਕਾਂ ਨੂੰ ਨਜ਼ਰਅੰਦਾਜ਼ ਕੀਤਾ। ਇਹ ਪਹਿਲਾ ਸਵਾਲ ਆ ਉਹਨਾਂ ਦਾ। ਫਿਰ ਉਹਨਾਂ ਦਾ ਸਵਾਲ ਹੈ, ਜੇ ਨਿੱਕੇ ਮੁੱਦਿਆਂ ਲਈ ਸੁਪਰੀਮ ਕੋਰਟ ਜਾ ਸਕਦੇ ਹੋ ਤਾਂ ਪੰਜਾਬ ਦੇ ਪਾਣੀ ਦੇ ਹੱਕ ਲਈ ਕਿਉਂ ਨਹੀਂ? ਜੇ ਛੋਟੇ-ਛੋਟੇ ਮੁੱਦਿਆਂ ਲਈ ਤੁਸੀਂ ਜਾ ਸਕਦੇ ਹੋ ਤਾਂ ਇਹਦੇ ਲਈ ਕਿਉਂ ਨਹੀਂ? ਅਗਲਾ ਸਵਾਲ, ਡੈਮ ਸੇਫਟੀ ਐਕਟ ਤੇ ਚੁੱਪੀ ਤੋੜੀ।
ਗੱਠਜੋੜ ਲਈ ਰਾਜਾਂ 'ਚ ਸਫ਼ਰ, ਪਰ BBMB ਲਈ ਨਹੀਂ। ਉਹਨਾਂ ਨੇ ਕਿਹਾ, 8 ਦਸੰਬਰ 2021 ਨੂੰ ਡੈਮ ਸੇਫਟੀ ਐਕਟ ਨੇ BBMB ਦੇ ਸਮੇਤ ਸਾਰੇ ਡੈਮਾਂ ਤੇ ਕੇਂਦਰ ਨੂੰ ਕੰਟਰੋਲ ਵਧਾ ਦਿੱਤਾ। ਉਦੋਂ ਮਾਨ ਸਾਹਿਬ ਸੰਸਦ ਮੈਂਬਰ ਸਨ, ਸਰਦ ਰੁੱਤ ਸੈਸ਼ਨ ਚੱਲ ਰਿਹਾ ਸੀ, ਪਰ ਸਰਦ ਰੁੱਤ ਸੈਸ਼ਨ 'ਚ ਇਸ ਦਾ ਵਿਰੋਧ ਨਹੀਂ ਕੀਤਾ। ਸਰਕਾਰ 'ਚ ਆਉਣ ਤੋਂ ਬਾਅਦ ਵੀ ਵੋਟਾਂ ਲਈ ਗੱਠਜੋੜ ਲਈ ਹੋਰ ਰਾਜਾਂ 'ਚ ਘੁੰਮਦੇ ਨਜ਼ਰ ਆਏ ਜਹਾਜ਼ਾਂ ਤੇ, ਪਰ ਗੈਰ ਬੀਜੇਪੀ ਰਾਜਾਂ ਨਾਲ ਗੱਠਜੋੜ ਬਣਾ ਕੇ ਇਸ ਐਕਟ ਦਾ ਵਿਰੋਧ ਨਹੀਂ ਕੀਤਾ, ਨਾ ਹੀ 3 ਸਾਲਾਂ 'ਚ ਇਸ ਐਕਟ ਨੂੰ ਵਿਧਾਨ ਸਭਾ 'ਚ ਰੱਦ ਕੀਤਾ। ਜੇ ਵੋਟਾਂ ਲਈ ਸਾਰੇ ਰਾਜਾਂ 'ਚ ਘੁੰਮ ਸਕਦੇ ਹੋ ਤਾਂ ਪੰਜਾਬ ਦੇ ਪਾਣੀ ਲਈ ਗੱਠਜੋੜ ਕਿਉਂ ਨਹੀਂ, ਵਿਧਾਨ ਸਭਾ 'ਚ ਕਾਰਵਾਈ ਕਿਉਂ ਨਹੀਂ? ਇਹ ਦੂਜਾ ਸਵਾਲ ਆ ਉਹਨਾਂ ਦਾ। ਤੀਜਾ ਸਵਾਲ ਉਹਨਾਂ ਨੇ ਕਿਹਾ ਕਿ BBMB 'ਚ ਪੰਜਾਬ ਦਾ ਚੇਅਰਮੈਨ ਲਗਾਉਣ ਲਈ ਜ਼ੀਰੋ ਕੋਸ਼ਿਸ਼। ਮਾਨ ਸਾਹਿਬ ਨੇ 2022 ਤੋਂ 2025 'ਚ ਪੰਜਾਬ ਦੇ 58% ਸ਼ੇਅਰ ਦੇ ਆਧਾਰ ਤੇ ਚੇਅਰਮੈਨ ਲਗਾਉਣ ਲਈ ਨਾ ਕੇਂਦਰੀ ਮੰਤਰੀਆਂ ਨਾਲ ਮੁਲਾਕਾਤ, ਨਾ ਹੀ ਪੰਜਾਬ ਦੇ ਸੀਨੀਅਰ ਇੰਜੀਨੀਅਰਾਂ ਦੀ ਨਾਮਜ਼ਦਗੀ ਪੇਸ਼ ਕੀਤੀ। ਸਿੱਟੇ ਵਜੋਂ BBMB ਦੇ ਤੇ ਪੰਜਾਬ ਦੀ ਪਕੜ ਕਮਜ਼ੋਰ ਹੁੰਦੀ ਗਈ ਅਤੇ 2025 'ਚ ਹਰਿਆਣੇ ਦੀ ਪਾਣੀ ਮੰਗ ਸਾਹਮਣੇ ਦੀ ਆਵਾਜ਼ ਨਹੀਂ ਸੁਣੀ ਗਈ। ਪੰਜਾਬ ਦੀ ਮੰਗ ਜਿਹੜੀ ਆ ਹਰਿਆਣੇ ਸਾਹਮਣੇ ਨਹੀਂ ਸੁਣੀ ਗਈ। ਸਵਾਲ ਇਹ ਬਣਦਾ ਕਿ ਪੰਜਾਬ ਦਾ 58% ਹਿੱਸਾ ਹੈ ਤਾਂ 3 ਸਾਲ 'ਚ ਚੇਅਰਮੈਨ ਲਾਉਣ ਦੀ ਕੋਸ਼ਿਸ਼ ਕਿਉਂ ਨਹੀਂ ਕੀਤੀ? ਫਿਰ ਉਸ ਤੇ ਧਰਨੇ 'ਚ ਦਿੱਲੀ 'ਚ ਧਰਨੇ ਨਹੀਂ, ਹੁਣ ਪੰਜਾਬ 'ਚ ਡਰਾਮਾ ਕਿਉਂ? ਭਗਵੰਤ ਮਾਨ ਨੇ ਮੰਤਰੀਆਂ ਸਮੇਤ ਦਿੱਲੀ 'ਚ ਕੇਜਰੀਵਾਲ ਦੀ ਗ੍ਰਿਫਤਾਰੀ 2024 'ਚ, ਦਿੱਲੀ ਸਰਵਿਸਿਜ਼ ਬਿੱਲ 2023 'ਚ ਵਿਰੁੱਧ ਧਰਨੇ ਦਿੱਤੇ, ਪਰ BBMB ਨਿਯਮ ਬਦਲਣ ਜਾਂ ਡੈਮ ਸੇਫਟੀ ਐਕਟ ਵਿਰੁੱਧ ਦਿੱਲੀ 'ਚ ਕੋਈ ਵਿਰੋਧ ਨਹੀਂ। ਸਮੇਂ ਸਿਰ ਦਿੱਲੀ 'ਚ ਧਰਨਿਆਂ ਨਾਲ ਕੇਂਦਰ ਤੇ ਦਬਾਅ ਬਣ ਸਕਦਾ ਸੀ, ਨਾ ਹੀ ਕੋਈ ਇਹਨਾਂ ਦਾ ਕੋਈ ਵਿਧਾਨ ਲੋਕ ਸਭਾ ਮੈਂਬਰ ਇਸ ਬਾਰੇ ਪਾਰਲੀਮੈਂਟ 'ਚ ਡਟ ਕੇ ਲੜਿਆ। ਹੁਣ BBMB ਦੇ ਗੇਟ ਤੇ ਜਾਂ ਪੰਜਾਬ 'ਚ ਪੀਲੀਆਂ ਝੰਡੀਆਂ ਨਾਲ ਸਿਰਫ ਡਰਾਮਾ ਹੈ। 3 ਸਾਲ ਦਿੱਲੀ ਦੀਆਂ ਵੋਟਾਂ, ਹਰਿਆਣੇ ਦੀਆਂ ਵੋਟਾਂ ਕਰਕੇ ਚੁੱਪ ਰਹੇ। ਜੇ ਦਿੱਲੀ 'ਚ ਪਾਰਟੀ ਕਰਕੇ ਧਰਨੇ ਦੇ ਸਕਦੇ ਹੋ ਤਾਂ BBMB ਦੇ ਪੰਜਾਬ ਹੱਕ ਲਈ ਕਿਉਂ ਨਹੀਂ ਧਰਨੇ ਲਾਏ ਗਏ? ਤਾਂ ਇਹ ਸਵਾਲ Manik Goyal ਨੇ ਖੜੇ ਕੀਤੇ ਆ। ਇਹ ਸਵਾਲਾਂ ਤੇ ਇਹ ਕਿੰਨੇ ਜਿਹੜੀ ਹੈ, ਇਹ ਸਵਾਲਾਂ 'ਚ ਕਿੰਨਾ ਕੁ ਸੱਚਾਈ ਹੈ, ਕਿੰਨਾ ਕੁ ਤੁਸੀਂ ਸਮਝ ਸਕਦੇ ਹੋ ਕਿ 3 ਸਾਲਾਂ ਦੇ ਵਿੱਚ ਜਿਹੜਾ ਅੱਜ ਮਾਨ ਸਾਹਿਬ ਫੈਸਲਾ ਲੈ ਰਹੇ ਹੋ, ਉਹ 3 ਸਾਲ ਪਹਿਲਾਂ ਲੈ ਸਕਦੇ ਸੀ, ਕਿਉਂਕਿ ਸਰਕਾਰ ਸੀ। ਪੰਜਾਬ ਦੇ ਲੋਕ ਦਿੱਲੀ ਦੇ ਜਿਹੜੀ ਆ ਦਿੱਲੀ ਨੂੰ ਪਾਣੀ ਦੇਣ, ਹਰਿਆਣੇ ਨੂੰ ਪਾਣੀ ਦੇਣ, ਰਾਜਸਥਾਨ ਨੂੰ ਪਾਣੀ ਦੇਣ ਦੇ ਸਦਾ ਹੀ ਖਿਲਾਫ ਰਹਿੰਦੇ ਆ। ਹੁਣ ਮਾਨ ਸਾਹਿਬ ਕਹਿ ਰਹੇ ਕਿ ਬੂੰਦ ਪਾਣੀ ਦਾ ਨਹੀਂ ਦੇਣਾ, ਪਰ ਬੂੰਦ ਤਾਂ ਜਾ ਹੀ ਰਿਹਾ ਹੈ। ਜਿਹੜੀ 3700 ਦੇ ਕਰੀਬ ਕਿਊਸਕ ਪਾਣੀ ਤਾਂ ਜਾਵੇਗਾ ਹੀ ਜਾਵੇਗਾ, ਇਹ ਗੱਲਾਂ ਨਹੀਂ ਹੈ। ਪਰ ਜਿਹੜੀਆਂ ਗੱਲਾਂ ਅੱਜ ਹੋ ਰਹੀਆਂ ਪਹਿਲਾਂ ਹੋ ਸਕਦੀਆਂ ਸੀ, ਪਰ ਜੇ ਅੱਜ ਵੀ ਕਰ ਰਹੇ ਹੋ, ਚੰਗੀਆਂ ਗੱਲਾਂ। ਇਸ ਵਿਸ਼ੇ ਤੇ ਹੁਣ Manik Goyal ਨਾਲ ਗੱਲਬਾਤ ਕਰਾਂਗੇ, ਉਹਨਾਂ ਦੇ ਇਸ ਤੇ ਕੀ ਕਹਿਣਾ ਜਿਹੜੀ ਉਹਨਾਂ ਨੇ ਇਹ ਪੋਸਟ ਪਾਈ ਹੈ।
ਗੋਇਲ ਸਾਹਿਬ, ਤੁਸੀਂ ਇੱਕ ਪੋਸਟ ਪਾਈ ਹੈ, ਕਈ ਸਵਾਲ ਕੀਤੇ ਉਹਦੇ ਵਿੱਚ ਮਾਨ ਸਾਹਿਬ ਨੂੰ, ਪੰਜਾਬ ਸਰਕਾਰ ਨੂੰ, ਪਰ ਅੱਜ ਤਾਂ ਮਾਨ ਸਾਹਿਬ BBMB ਦੇ ਮਸਲੇ ਤੇ ਬੜਾ ਸਖਤ ਸਟੈਂਡ ਲੈ ਗਏ ਨੇ। ਸਰਬ ਪਾਰਟੀ ਮੀਟਿੰਗ ਦੀ ਵੀ ਕਾਲ ਦੇ ਦਿੱਤੀ ਹੈ, ਸੈਸ਼ਨ ਵੀ ਸੱਦ ਲਿਆ। ਇਹ ਜਿਹੜੇ ਅੱਜ ਦੇ ਸਟੈਂਡ, ਇਹਨਾਂ ਨੂੰ ਕਿਵੇਂ ਦੇਖਦੇ ਹੋ?
ਦੇਖੋ, ਜਦੋਂ ਇੱਕ ਨਾ ਕਹਾਵਤ ਹੈਗੀ, ਬੂਹੇ ਖੜੀ ਜੰਨ ਤੇ ਬਿੰਨੋ ਕੁੜੀ ਦੇ ਕੰਨ, ਹਨਾ? ਗੱਲ ਅੱਜ ਉਹੀ ਹੋਈ ਹੈ। ਗੱਲ ਇਹ ਹੋਈ ਕਿ ਜਦੋਂ ਸਾਰਾ ਕੁਝ ਹੱਥੋਂ ਖੁੰਝ ਗਿਆ ਜਾਂ ਕਹਿ ਲਓ ਵੀ ਜਮਾ ਮੌਕੇ 'ਤੇ ਆ ਗਿਆ, ਜਦੋਂ ਹਮਲਾ ਹੋ ਗਿਆ, ਉਸ ਤੋਂ ਬਾਅਦ ਮਾਨ ਸਾਹਿਬ ਹੁਣ ਕਹੀ ਜਾਂਦੇ ਆ ਵੀ ਬਾਈ ਕਿਸੇ ਕੋਲੇ ਗੋਲੀਆਂ ਹੈਗੀਆਂ ਨੇ, ਕਿਸੇ ਕੋਲੇ ਬੰਦੂਕਾਂ ਹੈਗੀਆਂ ਨੇ, ਪੁੱਛਦੇ ਫਿਰਦੇ ਨੇ। ਤਿਆਰੀ ਕੋਈ ਨਹੀਂ। ਪਹਿਲਾਂ ਕੀ ਕੀਤਾ ਸੀਗਾ? 3 ਸਾਲ ਹੋ ਗਏ ਮਾਨ ਸਾਹਿਬ ਨੂੰ, 3.25 ਸਾਲ ਕੁਰਸੀ 'ਤੇ ਬੈਠਿਆਂ ਨੂੰ, ਉਹਨਾਂ ਨੇ ਕੀ ਕੀਤਾ? ਹੁਣ ਜਦੋਂ BBMB ਦਾ ਕੰਟਰੋਲ ਸੈਂਟਰ ਨੇ ਲੈ ਕੇ ਪੰਜਾਬ ਦਾ ਉਹਦੇ 'ਚ ਕੰਟਰੋਲ ਘਟਾ ਕੇ ਉਹਨਾਂ ਨੇ ਹੁਕਮ ਦੇ ਦਿੱਤਾ ਕਿ ਹਰਿਆਣੇ ਨੂੰ 8500 ਕਿਊਸਕ ਜਿਹੜਾ ਵਾਧੂ ਪਾਣੀ ਦੇ ਦਿੱਤਾ ਜਾਵੇ, ਉਦੋਂ ਫਿਰ ਹੁਣ ਜਦੋਂ ਪਤਾ ਹੈ ਵੀ ਪੰਜਾਬੀਆਂ ਤੋਂ ਹੁਣ ਆਪਾਂ ਕਹਿੰਦੇ ਵੀ ਪੰਜਾਬੀ ਮਗਰ ਪੈ ਜਾਣਗੇ ਜਾਂ ਦੂਜੀ ਭਾਸ਼ਾ 'ਚ ਕਹਿ ਲਓ ਵੀ ਪੰਜਾਬੀਆਂ ਤੋਂ ਛਿੱਤਰ ਪੈਣਗੇ, ਤਾਂ ਫਿਰ ਮਾਨ ਸਾਹਿਬ ਨੇ ਅੱਜ ਡਰਾਮਾ ਜਿਹਾ ਕੀਤਾ, ਸਾਰਿਆਂ ਨੂੰ ਪੀਲੀਆਂ ਜਿਹੀਆਂ ਝੰਡੀਆਂ ਫੈਕਸ ਕੀਤੀਆਂ ਜਾਂ ਉਹ ਸੌਰੀ ਈਮੇਲ ਕੀਤੀਆਂ ਆਪਦੇ ਕੈਡਰਾਂ ਨੂੰ। ਆਪਦੀ ਆਪਦੀ ਸਰਕਾਰ ਦੇ ਵਿੱਚ ਆਪ ਹੀ ਧਰਨੇ ਲਾਈ ਜਾਂਦੇ ਆ ਸੜਕਾਂ 'ਤੇ ਬੈਠੇ। ਤੁਸੀਂ ਦੇਖੀਏ ਕਦੇ ਸਰਕਾਰ? ਇਹ ਦਰਅਸਲ ਧਰਨੇ ਨਹੀਂ, ਡਰਾਮਾ ਹੈ। ਤੁਸੀਂ ਦੇਖੋ ਕਿ ਪਿਛਲੇ ਸਾਲਾਂ ਦੇ ਵਿੱਚ ਕੀ ਹੋਇਆ। 3 ਸਾਲਾਂ ਦੇ ਵਿੱਚ ਸਭ ਤੋਂ ਪਹਿਲਾਂ ਦੇਖੋ ਕਿ ਫਰਵਰੀ 22 ਦੇ ਵਿੱਚ ਜਦੋਂ ਵੋਟਾਂ ਚੱਲਦੀਆਂ ਸੀ ਪੰਜਾਬ ਦੇ ਵਿੱਚ, ਵੋਟਾਂ ਮੁੱਕ ਗਈਆਂ ਸੀ, 20 ਨੂੰ ਮੁੱਕ ਗਈਆਂ ਸੀ, 23 ਫਰਵਰੀ ਦੀ ਗੱਲ ਹੈ। ਉਦੋਂ BBMB ਦਾ ਇੱਕ ਨਿਯਮ ਹੈ 1974 ਦਾ, ਜਿਹਦੇ 'ਚ ਪੰਜਾਬ ਦਾ 58% ਸ਼ੇਅਰ ਹੈਗਾ। ਉਹਦੀ ਥਾਂ 'ਤੇ ਤੁਸੀਂ ਦੇਖੋ ਕਿ ਇਹਨੂੰ ਬਦਲਤਾ, ਇਹਨੂੰ ਸੈਂਟਰ ਨੇ ਬਦਲ ਦਿੱਤਾ ਅਤੇ ਜਿਹੜਾ ਸਾਡਾ ਇੱਕ ਮੈਂਬਰ ਸੀਗਾ ਉੱਥੇ, ਸਾਡਾ ਇੱਕ ਪੱਕਾ ਮੈਂਬਰ ਸੀਗਾ ਜਿਹੜਾ ਕਿ ਪਾਵਰ, ਜਿਹਨੂੰ ਬਿਜਲੀ ਕਹਿੰਦੇ, ਬਿਜਲੀ ਵਾਲੇ ਪਾਸੇ ਪੱਕਾ ਮੈਂਬਰ ਸੀਗਾ, ਅਤੇ ਉਹ ਮੈਂਬਰ ਨੂੰ ਪਾਸੇ ਕਰ ਦਿੱਤਾ, ਉਹਦੀ ਸੀਟ ਖਤਮ ਕਰ ਦਿੱਤੀ। ਅਤੇ ਉਦੋਂ ਤੁਸੀਂ ਦੇਖੋ ਵੀ ਉਦੋਂ ਮਾਨ ਸਾਹਿਬ ਕਿਉਂ ਨਹੀਂ ਬੋਲੇ ਜਦੋਂ ਸੀਟ ਖਤਮ ਕੀਤੀ ਸੀ? ਤੁਸੀਂ ਦੇਖੋ ਵੀ ਮਾਨ ਸਾਹਿਬ ਨੇ ਕਿੰਨੇ ਕਰੋੜਾਂ ਰੁਪਈਆ ਪੰਜਾਬ ਦਾ ਬਰਬਾਦ ਕਰ ਦਿੱਤਾ ਸੁਪਰੀਮ ਕੋਰਟ ਦੇ ਵਿੱਚ, ਕਦੇ ਖਹਿਰੇ ਦੇ ਕੇਸ ਦੇ ਵਿੱਚ, ਕਦੇ ਮਜੀਠੀਏ ਦੇ ਕੇਸ ਦੇ ਵਿੱਚ, ਕਦੇ ਕੋਈ ਫਲਾਣੇ ਦੇ ਕੇਸ ਦੇ ਵਿੱਚ, ਮਤਲਬ ਸਿਆਸੀ ਵਿਰੋਧ ਦੇ ਵਿੱਚ ਸੁਪਰੀਮ ਕੋਰਟ ਦੇ ਵਿੱਚ ਉਹਦੀ ਚਲੇ ਜਾਂਦੇ ਨੇਗੇ, ਕਦੇ ਕੇਜਰੀਵਾਲ ਦੇ ਕੇਸ ਦੇ ਵਿੱਚ। ਪਰ ਇਸ ਕੇਸ ਦੇ ਵਿੱਚ ਪੰਜਾਬ ਦੇ ਜਿਹੜਾ ਹੈਗਾ ਸੀ ਉਹ ਕਿਉਂ ਨਹੀਂ ਗਏ? ਕਿਉਂ ਕਿ ਪੰਜਾਬ ਦੇ 58% BBMB ਦੇ ਜਿਹੜੇ ਸ਼ੇਅਰ ਨੂੰ ਖਤਰਾ ਪੈਦਾ ਹੋ ਗਿਆ। ਕੀ ਉਹਨਾਂ ਨੇ ਕੋਈ ਪਟੀਸ਼ਨ ਪਾਈ 3 ਸਾਲਾਂ ਦੇ ਵਿੱਚ? ਕੀ ਉਹਨਾਂ ਦੀ ਲੀਗਲ ਟੀਮ ਨੇ ਕੋਈ ਜਿਹੜਾ ਤੁਸੀਂ ਦੇਖੋ ਵੀ 200-400 ਵਕੀਲ ਜਿਹੜਾ ਹੁਣ ਆਪਾਂ ਦਿੰਦੇ ਆ ਜਿਨ੍ਹਾਂ ਨੂੰ ਪੈਸੇ, ਸਾਡਾ ਜਿਹੜਾ ਲਾਅ ਆਫਿਸਰ ਨੇਗੇ ਸਾਡੇ ਪੰਜਾਬ ਸਰਕਾਰ, ਉਹਨਾਂ 'ਚੋਂ ਕਿਸੇ ਨੇ ਪਾਈ ਪਟੀਸ਼ਨ? ਕਿਸੇ ਨੇ ਨਹੀਂ ਕੋਈ ਪਟੀਸ਼ਨ ਪਾਈ ਕਿ ਜਿਹੜਾ ਇਹ ਪੰਜਾਬ ਦੇ ਜਿਹੜੇ 58% ਸ਼ੇਅਰ ਨੂੰ ਜਿਹੜਾ ਖਤਰਾ ਪੈਦਾ ਹੋ ਗਿਆ, ਹੈ ਨਾ? ਜੇ ਤੁਸੀਂ ਹੁਣ ਇਹੋ ਜਿਹੇ ਛੋਟੇ ਛੋਟੇ ਮੁੱਦਿਆਂ ਕਰਕੇ ਤੁਸੀਂ ਜਾ ਸਕਦੇ ਹੋਗੇ ਸੁਪਰੀਮ ਕੋਰਟ ਦੇ ਵਿੱਚ, ਤਾਂ ਐਡੇ ਵੱਡੇ ਮੁੱਦੇ ਕਰਕੇ ਕਿਉਂ ਨਹੀਂ ਗਏ?
ਮਨਿੰਦਰ ਜੀ ਦਾ ਇੱਕੋ ਹੀ ਮਕਸਦ ਸੀਗਾ। ਤੁਹਾਨੂੰ ਪਤਾ ਵੀ ਉਸ ਟਾਈਮ 'ਤੇ ਹਜੇ ਹਰਿਆਣੇ ਦੀਆਂ ਵੋਟਾਂ ਵੀ ਆਈਆਂ ਨਹੀਂ ਸੀ ਜਿਨ੍ਹਾਂ ਨੂੰ ਆਮ ਆਦਮੀ ਪਾਰਟੀ ਨੇ ਲੜਨਾ ਸੀਗਾ, ਹਜੇ ਦਿੱਲੀ ਦੀਆਂ ਵੋਟਾਂ ਵੀ ਨਹੀਂ ਆਈਆਂ ਸੀਗੀਆਂ। ਇਹ ਪਾਣੀ ਦਾ ਮੁੱਦਾ ਹਰਿਆਣੇ ਅਤੇ ਦਿੱਲੀ ਨਾਲ ਡਾਇਰੈਕਟਲੀ ਲਿੰਕਡ ਹੈਗਾ ਅਤੇ ਉਸ ਕਰਕੇ ਮਾਨ ਸਾਹਿਬ ਨਹੀਂ ਚਾਹੁੰਦੇ ਸੀਗੇ ਕਿ ਇਹਨਾਂ ਦੀ ਜਿਹੜੇ ਲੋਕ ਨਾਰਾਜ਼ ਹੋ ਕੇ ਇਹਨਾਂ ਨੂੰ ਹਰਿਆਣਾ ਜਾਂ ਦਿੱਲੀ ਦੇ ਵਿੱਚ ਵੋਟਾਂ ਨਾ ਦੇਣ। ਇਸ ਕਰਕੇ ਨਾ ਇਹਨਾਂ ਨੇ ਕੋਈ ਪਟੀਸ਼ਨ ਪਾਈ, ਨਾ ਹੀ ਕੋਈ ਇਹਦਾ ਕੋਈ ਖਾਸ ਮਤਲਬ ਡਰਾਮਾ ਹੀ ਕੀਤਾ ਕੋਈ ਉਹ। ਫਿਰ ਤੁਸੀਂ ਦੇਖੋ ਵੀ ਜਿਹੜਾ ਡੈਮ ਸੇਫਟੀ ਐਕਟ ਹੈ, ਜਿਹਦੀ ਤੁਸੀਂ ਅੱਜ ਕਾਫੀ ਵਾਰ ਚਰਚਾ ਸੁਣੀ ਹੋਣੀ, ਡੈਮ ਸੇਫਟੀ ਐਕਟ ਕੀ ਹੋਇਆ ਵੀ ਜਿਹੜੀ ਸੈਂਟਰ ਸਰਕਾਰ ਨੇ ਡੈਮ ਸੇਫਟੀ ਐਕਟ ਬਣਾਤਾ ਵੀ ਉੱਥੇ ਜਿਹੜਾ ਸੈਂਟਰ ਦਾ ਕੰਟਰੋਲ ਰਹੂਗਾ ਸਾਰੇ ਡੈਮਾਂ 'ਤੇ, ਜਿੰਨੇ ਵੀ ਪੂਰੇ ਇੰਡੀਆ ਦੇ ਵਿੱਚ ਡੈਮ ਨੇ, ਉਹਦੀ ਸੁਰੱਖਿਆ ਲਈ, ਸੇਫਟੀ ਲਈ, ਪਾਣੀ ਵੱਧ ਗਿਆ, ਘੱਟ ਗਿਆ, ਓਵਰਲੋਡ। ਅਤੇ ਮਤਲਬ ਕਹਿਣ ਦਾ ਕੀ ਹੈ, ਉਹ ਤਾਂ ਪਹਿਲਾਂ ਵੀ ਚੱਲੀ ਜਾਂਦੀ ਸੀ, ਡੈਮ ਸੇਫਟੀ ਤਾਂ ਪਹਿਲਾਂ ਵੀ ਹੁੰਦੀ ਸੀ, ਪਰ ਇਨਡਾਇਰੈਕਟਲੀ ਸੈਂਟਰ ਦਾ ਕੰਟਰੋਲ ਪੂਰਾ ਵੱਡਾ ਕਰ ਦਿੱਤਾ ਕਿ ਇੱਥੇ ਪਾਣੀ ਵੱਧ ਗਿਆ, ਇੱਥੇ ਛੱਡ ਦਿਓ, ਇੱਥੇ ਘੱਟ ਗਿਆ, ਇੱਥੇ ਰੋਕ ਲਓ। ਅਤੇ ਉਹ ਇੱਕ ਡਾਇਰੈਕਟ ਇੰਟਰਫੇਰੈਂਸ ਕਰਤੀ ਜਿਹੜੇ ਹੈਗੀ ਹੈ ਰਾਜਾਂ ਦੇ ਮੁੱਦੇ 'ਤੇ। ਅਦਰਵਾਈਜ਼ ਪਾਣੀ ਜਿਹੜਾ ਹੈਗਾ ਰਾਜਾਂ ਦਾ ਮੁੱਦਾ ਹੈ, ਸੈਂਟਰ ਦਾ ਮੁੱਦਾ ਨਹੀਂ ਹੈਗਾ। ਅਤੇ ਇਸ ਟਾਈਮ ਭਗਵੰਤ ਮਾਨ ਜੀ ਜਦੋਂ ਇਹ 8 ਦਸੰਬਰ ਨੂੰ ਹੋਏ, 8 ਦਸੰਬਰ 2021 ਦੇ ਵਿੱਚ ਭਗਵੰਤ ਮਾਨ ਜੀ ਉਦੋਂ ਮੈਂਬਰ ਪਾਰਲੀਮੈਂਟ ਸੀਗੇ। ਉਦੋਂ ਸਰਦ ਰੁੱਤ ਸੈਸ਼ਨ ਚੱਲੀ ਜਾਂਦਾ ਸੀਗਾ ਅਤੇ ਉਦੋਂ ਉਹ ਸਰਦ ਰੁੱਤ ਸੈਸ਼ਨ ਬਹੁਤ ਲੰਬਾ ਟਾਈਮ ਚੱਲਿਆ ਹੈਗਾ, ਮੇਰੇ ਖਿਆਲ 'ਚ ਜਨਵਰੀ ਤੱਕ ਚੱਲਿਆ ਉਹ। ਅਤੇ ਉਦੋਂ ਮਾਨ ਸਾਹਿਬ ਨੇ, ਕੀ ਤੁਸੀਂ ਸੁਣਿਆ ਵੀ ਉਦੋਂ ਮਾਨ ਸਾਹਿਬ ਨੇ ਇਸ ਡੈਮ ਸੇਫਟੀ ਐਕਟ ਦਾ ਪਾਰਲੀਮੈਂਟ ਦੇ ਵਿੱਚ ਵਿਰੋਧ ਕੀਤਾ ਹੋਵੇ, ਜਾਂ ਇਹਨਾਂ 3 ਸਾਲਾਂ ਦੇ ਵਿੱਚ ਡੈਮ ਸੇਫਟੀ ਐਕਟ ਦੇ ਵਿੱਚ, ਡੈਮ ਸੇਫਟੀ ਐਕਟ ਦਾ ਕੋਈ ਇਹਨਾਂ ਦਾ ਰਾਜ ਸਭਾ ਦਾ ਮੈਂਬਰ, ਕੋਈ ਲੋਕ ਸਭਾ ਦਾ ਮੈਂਬਰ, ਕੋਈ ਕਿਸੇ ਨੇ ਤਕੜੀ ਆਵਾਜ਼ ਚੱਕੀ ਹੋਵੇ ਕਿ ਜਾਂ ਫਿਰ ਕੋਈ ਇਹਨਾਂ ਨੇ? ਔਰ ਸਭ ਤੋਂ ਵੱਡੀ ਗੱਲ ਇਹਦੇ 'ਚ ਇਹ ਸੀਗੀ ਕਿ ਇਹ ਡੈਮ ਸੇਫਟੀ ਐਕਟ ਸਾਰੇ ਰਾਜਾਂ 'ਤੇ ਲਾਗੂ ਹੁੰਦਾ ਸੀ, ਸਾਰੇ ਰਾਜਾਂ ਦੇ ਜਿਹੜੇ ਹੱਕ ਨੇ ਉਹ ਖੋਹੇ ਗਏ। ਔਰ ਤੁਸੀਂ ਦੇਖਿਆ ਹੋਣਾ ਪਿਛਲੇ ਦਿਨਾਂ ਦੇ ਵਿੱਚ ਭਗਵੰਤ ਮਾਨ ਜੀ ਕੇਜਰੀਵਾਲ ਜੀ ਨੂੰ ਲੈ ਕੇ ਪੰਜਾਬ ਦਾ ਜਹਾਜ਼ ਲੈ ਕੇ ਬਹੁਤ ਸਾਰੇ ਰਾਜਾਂ ਦੇ ਮੁੱਖ ਮੰਤਰੀਆਂ ਨੂੰ, ਜਿਹੜੇ ਗੈਰ ਭਾਜਪਾ ਰਾਜ ਨੇ, ਬਹੁਤ ਸਾਰੇ ਮੁੱਖ ਮੰਤਰੀਆਂ ਕੋਲੇ ਗਏ, ਬਹੁਤ ਸਾਰੀਆਂ ਪਾਰਟੀਆਂ ਦੇ ਮੁਖੀਆਂ ਨੂੰ ਮਿਲੇ, ਗੱਠਜੋੜ ਬਣਾਉਣ ਦੇ ਲਈ, ਆਪਦੇ ਪਾਸੇ ਕਰਨ ਦੇ ਲਈ, ਵੋਟਾਂ ਦੇ ਲਈ, ਦਿੱਲੀ ਦੇ ਰੌਲਿਆਂ ਦੇ ਲਈ ਪੰਜਾਬ ਦਾ ਕਰੋੜਾਂ ਰੁਪਈਆ ਬਰਬਾਦ ਕੀਤਾ ਜਹਾਜ਼ਾਂ 'ਤੇ। ਕੀ ਉਹ ਡੈਮ ਸੇਫਟੀ ਐਕਟ ਲਈ ਗੱਲਾਂ ਹੋਈਆਂ ਕਦੇ? ਕੀ ਉਹ ਡੈਮ ਸੇਫਟੀ ਐਕਟ ਉਹਨਾਂ ਨੇ ਇਕੱਠੇ ਕਰਨ ਦੀ ਕੋਸ਼ਿਸ਼ ਕੀਤੀ ਕਿ ਸਾਰੇ ਰਾਜ ਇਕੱਠੇ ਹੋ ਜਾਓ, ਆਪਾਂ ਇਹਦਾ ਵਿਰੋਧ ਕਰੀਏ? ਕੀ ਉਹਨਾਂ ਨੇ ਕੋਸ਼ਿਸ਼ ਕੀਤੀ ਕਿ ਆਪਾਂ ਸਾਰੀਆਂ ਪਾਰਟੀਆਂ, ਗੈਰ ਭਾਜਪਾ ਪਾਰਟੀਆਂ ਜਾਂ ਗੈਰ ਭਾਜਪਾ ਰਾਜ ਜਿਹੜੇ ਹੈਗੇ ਆ, ਵਿਰੋਧ ਕਰੀਏ ਕਿਉਂਕਿ ਸਾਡੇ ਡੈਮਾਂ 'ਤੇ? ਉਹ ਨਹੀਂ ਹੋਇਆ। ਜੇ ਤੁਸੀਂ ਵੋਟਾਂ ਲਈ ਘੁੰਮ ਸਕਦੇ ਹੋਗੇ ਸਾਰੇ ਕਿਤੇ, ਜੇ ਤੁਸੀਂ ਗੱਠਜੋੜ ਲਈ ਘੁੰਮ ਸਕਦੇ ਹੋ ਸਾਰੇ ਕਿਤੇ, ਜੇ ਤੁਸੀਂ ਦਿੱਲੀ ਦੀ ਕੁਰਸੀ ਬਚਾਉਣ ਲਈ ਘੁੰਮ ਸਕਦੇ ਹੋ, ਫਿਰ ਡੈਮ ਸੇਫਟੀ ਐਕਟ ਨੂੰ ਰੱਦ ਕਰਾਉਣ ਦੇ ਲਈ ਜਾਂ ਫਿਰ ਇਹਦਾ ਵਿਰੋਧ ਕਰਨ ਦੇ ਲਈ ਕਿਉਂ ਨਹੀਂ ਤੁਸੀਂ ਲੋਕਾਂ ਨੂੰ ਇਕੱਠੇ ਕੀਤਾ? ਇਹ ਤੋਂ ਸਾਫ਼ ਪਤਾ ਲੱਗਦਾ ਕਿ ਮਾਨ ਸਾਹਿਬ ਦੀ ਇਹਦੇ 'ਚ ਕੋਈ ਰੁਚੀ ਨਹੀਂ ਸੀ। ਰੁਚੀ ਛੱਡੋ, ਇਹਨਾਂ ਦਾ ਸਿਆਸੀ ਜਿਹੜਾ ਹੈਗਾ ਮੁਫਾਦ ਸੀਗਾ, ਜਿਹੜਾ ਸਿਆਸੀ ਇੰਟਰਸਟ ਸੀਗਾ, ਤਾਂ ਕਿ ਜਿਹੜਾ ਹਰਿਆਣੇ ਅਤੇ ਦਿੱਲੀ ਦੀਆਂ ਵੋਟਾਂ ਦੇ ਵਿੱਚ ਇਹਦਾ ਇੰਪੈਕਟ ਨਾ ਪਵੇ ਜੇ ਇਹਨਾਂ ਨੇ ਆਵਾਜ਼ ਚੱਕੀ। ਅਤੇ ਤੁਸੀਂ ਦੇਖੋ ਵੀ ਪੰਜਾਬ ਦੇ ਵਿੱਚ ਜਿਹੜਾ ਚੇਅਰਮੈਨ ਇਹਨਾਂ ਨੇ ਕਦੇ ਲਾਉਣ ਦੀ ਕੋਸ਼ਿਸ਼ ਨਹੀਂ ਕੀਤੀ, ਕਦੇ ਨਹੀਂ ਕਿਹਾ ਕਿ ਸਾਰੇ BBMB ਦਾ ਚੇਅਰਮੈਨ ਪੰਜਾਬ ਦਾ ਹੋਵੇ।
ਵੀ ਸਾਡਾ 58% ਸ਼ੇਅਰ ਹੈ, ਸਭ ਤੋਂ ਵੱਧ ਪੰਜਾਬ ਦਾ ਹੱਕ ਹੈਗਾ ਅਤੇ ਸਾਡਾ ਮੈਂਬਰ ਵੀ ਤੁਸੀਂ ਹਟਾ ਤਾ। ਕਦੇ ਇਹਨਾਂ ਨੇ ਕਿਹਾ ਵੀ ਸਾਡਾ ਪੰਜਾਬ ਦਾ ਚੇਅਰਮੈਨ ਲਓ? ਕਦੇ ਨਹੀਂ ਕਿਹਾ। ਇਹ ਸਭ ਡਰਾਮੇ 3 ਸਾਲਾਂ ਦੇ ਵਿੱਚ। ਹੁਣ ਜਦੋਂ ਪੰਜਾਬ ਦੀਆਂ, ਹੁਣ ਜਦੋਂ ਦਿੱਲੀ ਦੀਆਂ ਅਤੇ ਹਰਿਆਣੇ ਦੀਆਂ ਵੋਟਾਂ ਹਾਰ ਗਏ, ਸਾਰਾ ਕੁਛ ਨਿਬੜ ਗਿਆ, ਹੁਣ ਇਹ ਡਰਾਮਾ ਕਰਦੇ ਪਏ ਆ। ਪਰ ਗੱਲ ਉਹੀ ਹੈ ਕਿ ਧਰਨੇ ਲਾਉਂਦੇ ਪਏ ਆ। ਤੁਸੀਂ ਦੇਖੋ ਵੀ ਜਿਹੜੇ ਧਰਨੇ ਆ, ਜਦੋਂ ਕੇਜਰੀਵਾਲ ਨੂੰ ਫੜ ਲਿਆ ਸੀਗਾ ਦਿੱਲੀ, ਉੱਥੇ ਇਹਨਾਂ ਨੇ ਕਦੇ ਕਹਿ ਦਿੰਦੇ ਸੀ LG ਸਾਡਾ ਉਹ ਕਰਦਾ। ਉਦੋਂ ਪੰਜਾਬ ਦੇ ਜਿਹੜੇ ਹੈਗੇ ਆ ਮੰਤਰੀ ਸੰਤਰੀ ਭਗਵੰਤ ਮਾਨ ਸਣੇ ਉੱਥੇ ਜਾ ਕੇ ਕਿਵੇਂ ਵਿਰੋਧ ਕਰਦੇ ਸੀਗੇ। ਆ ਜਿਹੜਾ ਹੁਣ ਅੱਜ ਹਰਜੋਤ ਬੈਂਸ ਉੱਥੇ ਡੈਮ ਦੇ ਗੇਟ 'ਤੇ ਬੈਠਾ ਡਰਾਮਾ ਕਰੀ ਜਾਂਦਾ ਹੈ, ਇਹ ਤੁਸੀਂ ਦੇਖਿਆ ਹੋਣਾ ਉੱਥੇ ਦਿੱਲੀ ਜਾ ਕੇ ਧਰਨਾ ਲਾਉਂਦੇ ਹੁੰਦੇ ਸੀਗੇ। ਪਰ ਜਿਹੜੇ ਇਹ ਧਰਨੇ ਆ, ਤੁਹਾਨੂੰ ਨਹੀਂ ਲੱਗਦਾ ਕਿ ਜੇ ਇਹੀ ਧਰਨੇ ਇਹਨਾਂ ਨੇ ਆਪਦੇ ਕੇਜਰੀਵਾਲ ਦੇ ਨਾਲ ਮਿਲ ਕੇ ਸਾਡੇ ਮੰਤਰੀਆਂ ਨੂੰ ਲਿਜਾ ਕੇ ਉੱਥੇ ਕਿਸੇ ਮੰਤਰੀ ਨੂੰ ਜਾਂ ਸਾਡੇ ਜਿਹੜੇ ਡਿਪਾਰਟਮੈਂਟ ਨੇ ਸੈਂਟਰ ਦੇ ਉਹਨਾਂ ਦੇ ਲਗਾਏ ਹੁੰਦੇ ਕਿ ਸਾਰਾ ਕਾਸੇ ਦਾ ਵਿਰੋਧ ਕੀਤਾ ਹੁੰਦਾ ਤੇ ਕੁਛ ਨਾ ਕੁਛ ਹੁਣ ਤੱਕ ਹੋ ਜਾਂਦਾ। ਉਹਨਾਂ 'ਤੇ ਦਬਾਅ ਬਣਾਇਆ ਜਾਣਾ ਚਾਹੀਦਾ ਸੀਗਾ। ਔਰ ਇਹਨਾਂ ਦੇ ਜਿਹੜੇ ਕਿੰਨੀਆਂ ਚਿੱਠੀਆਂ ਲਿਖੀਆਂ ਇਸ ਬਾਰੇ ਇਹਨਾਂ ਦੇ ਲੋਕ ਸਭਾ ਅਤੇ ਰਾਜ ਸਭਾ ਮੈਂਬਰਾਂ ਨੇ, ਕੁਛ ਨਹੀਂ ਮਨਿੰਦਰ ਜੀ, ਕੁਛ ਨਹੀਂ ਕੀਤਾ। ਜੇ ਸਾਰੇ ਟਾਈਮ ਦੇ ਵਿੱਚ 3 ਸਾਲਾਂ ਦੇ ਵਿੱਚ ਚਾਹੇ ਪਾਰਲੀਮੈਂਟ 'ਚ ਬੋਲੇ ਹੁੰਦੇ, ਰਾਜ ਸਭਾ 'ਚ ਬੋਲੇ ਹੁੰਦੇ, ਚਾਹੇ ਉਹ ਲੋਕ ਸਭਾ 'ਚ ਚਾਹੇ ਰਾਜ ਸਭਾ 'ਚ ਬੋਲੇ ਹੁੰਦੇ, ਸੁਪਰੀਮ ਕੋਰਟ ਦੇ ਵਿੱਚ ਕੋਈ ਨਾ ਕੋਈ ਪਟੀਸ਼ਨ ਪਾਈ ਹੁੰਦੀ ਜਾਂ ਹੋਰ ਰਾਜਾਂ ਨਾਲ ਗੱਠਜੋੜ ਕਰਕੇ ਇਹਦੇ ਲਈ ਦਬਾਅ ਬਣਾਇਆ ਹੁੰਦਾ ਹੈ ਨਾ, ਜਾਂ ਚੇਅਰਮੈਨ ਦੀ ਮੰਗ ਕੀਤੀ ਹੁੰਦੀ, ਸਾਡੇ ਮੈਂਬਰ ਬਹਾਲ ਕਰਾਏ ਹੁੰਦੇ ਜਿਹੜਾ ਇਹ ਹਟਾਏ ਸੀਗੇ, ਉਹ ਸਾਰੇ ਨਾਲ ਇਹ ਅੱਜ ਦਾ ਦਿਨ ਸਾਨੂੰ ਅੱਜ ਦਾ ਜਿਹੜਾ ਹੈਗਾ ਇਹ ਅੱਜ ਦਾ ਮੌਕਾ ਆਉਣਾ ਹੀ ਨਹੀਂ ਸੀਗਾ। ਦਰਅਸਲ ਭਾਜਪਾ ਨੇ ਕੀ ਕੀਤਾ ਕਿ ਪਿਛਲੇ 3-4 ਸਾਲਾਂ ਦੇ ਵਿੱਚ ਸਟੈਪ ਬਾਈ ਸਟੈਪ ਪਹਿਲਾਂ ਸਾਡਾ ਮੈਂਬਰ ਹਟਾਇਆ, ਚੇਅਰਮੈਨ ਤਾਂ ਬੜਾ ਪਹਿਲਾਂ ਹਟਾਇਆ, ਠੀਕ ਹੈ, ਉਸ ਤੋਂ ਬਾਅਦ ਡੈਮ ਸੇਫਟੀ ਐਕਟ ਲਿਆ ਕੇ ਆਪਦੀ ਉੱਤੇ ਮਨਮਾਨੀ ਕਰ ਲਈ, ਫਿਰ ਹੋਰ ਉੱਥੇ ਮੈਂਬਰ ਲਿਆ ਕੇ ਆਪਦੀ ਮਨਮਰਜ਼ੀ ਦੇ ਫਿੱਟ ਕੀਤੇ। ਔਰ ਜਦੋਂ ਸਾਡਾ ਉਹਨਾਂ ਨੂੰ ਲੱਗਿਆ ਪਤਾ ਕਿ ਸਾਡਾ ਪੱਖ ਜਿਹੜਾ ਹੈਗਾ, ਔਰ ਮੈਨੂੰ ਇਹ ਵੀ ਪਤਾ ਲੱਗਿਆ ਕਿ ਜਿਹੜੀ ਮੀਟਿੰਗਾਂ ਹੋਈਆਂ ਉਦੋਂ ਵੀ ਇਹਨਾਂ ਦੇ ਅਫਸਰ ਤੇ ਜਿਹੜੇ ਹੈਗੇ ਉਹ ਤਿਆਰੀ ਕਰਕੇ ਨਹੀਂ ਗਏ ਬਹੁਤ ਵਾਰੀ, ਔਰ ਸਾਡਾ ਜਿਹੜਾ ਪੱਖ ਹੈ ਉਹ ਕਿਤੇ ਰੱਖਿਆ ਹੀ ਨਹੀਂ ਗਿਆ ਚੱਜ ਨਾਲ। ਹੁਣ ਜਦੋਂ ਦਿੱਲੀ ਦੀਆਂ ਵੋਟਾਂ ਹਾਰ ਗਈਆਂ, ਹੁਣ ਇਹਨਾਂ ਨੂੰ ਲੱਗਦਾ ਕਿ ਜੇ ਅਸੀਂ ਹੁਣ ਪਾਣੀਆਂ ਦੀ ਗੱਲ ਕਰਾਂਗੇ ਤਾਂ ਸਾਡਾ ਕੋਈ ਸਿਆਸੀ ਨੁਕਸਾਨ ਨਹੀਂ ਹੋਣਾ। ਅਤੇ ਹੁਣ ਜਦੋਂ ਬਿਲਕੁਲ ਉਹਨਾਂ ਨੇ ਜਿਹੜਾ BJP ਨੇ BBMB ਨੂੰ ਕਹਿ ਤਾ ਕਿ 4000 ਕਿਊਸਕ ਪਾਣੀ ਤੁਸੀਂ ਦੇਣਾ ਹੈਗਾ, ਹੁਣ 4000 ਕਿਊਸਕ ਪਾਣੀ ਤਾਂ ਅਸੀਂ ਵਾਧੂ ਦੇ ਚੁੱਕੇ ਹੈਗੇ, 1 ਅਪ੍ਰੈਲ ਦੀ ਗੱਲ ਹੈ, ਅਤੇ ਉਹ ਕਹਿੰਦੇ ਵੀ 4500 ਹੋਰ ਦਿਓ, ਅਤੇ ਸਾਡਾ ਝੋਨੇ ਦਾ ਸਾਡਾ ਉਹਦਾ ਕੀ ਬਣਨਾ ਬਈ। ਅਤੇ ਗੱਲ ਇਹ ਹੈ ਵੀ ਹੁਣ ਜਦੋਂ ਇਹ ਸਾਰਾ ਪਾਣੀ ਉਹ ਮੰਗੀ ਜਾਂਦੇ ਆ, ਉਹਨਾਂ ਨੇ ਔਡਰ ਕਰਤਾ BBMB ਨੂੰ ਕਿ ਪਾਣੀ ਛੱਡ ਦਿਓ। ਹੁਣ ਇਹਨਾਂ ਨੂੰ ਯਾਦ ਆ ਗਈ ਵੀ ਧਰਨੇ ਲਾਉਣੇ ਨੇ, ਹੁਣ ਇਹਨਾਂ ਨੂੰ ਯਾਦ ਆ ਗਈ ਵੀ ਵਿਰੋਧ ਕਰਨੇ ਨੇ। ਇਹ ਕੋਈ ਟਾਈਮ ਆ ਵਿਰੋਧ ਕਰਨ ਦਾ? ਪਿਛਲੇ 3 ਸਾਲਾਂ ਦੇ ਵਿੱਚ ਤੁਸੀਂ ਆਪਦੀਆਂ ਦਿੱਲੀ ਅਤੇ ਹਰਿਆਣੇ ਦੀਆਂ ਸੀਟਾਂ ਸਿਆਸੀ ਤੌਰ 'ਤੇ ਬਚਾਈ ਗਏ। ਦੇਖੋ, ਗੱਲ ਇਹ ਹੈ ਵੀ ਵਿਰੋਧ ਕਰਨਾ ਚਾਹੀਦਾ, ਮੈਂ ਇਹ ਨਹੀਂ ਕਹਿੰਦਾ ਵੀ ਨਾ ਕਰੋ ਵਿਰੋਧ। ਦੇਖੋ, ਸਾਡਾ ਪਾਣੀ, ਅਸੀਂ ਪਾਣੀ ਦਾ ਹੱਕ ਨਹੀਂ ਛੱਡਣਾ ਚਾਹੇ ਉਹ, ਪਰ ਗੱਲ ਇਹ ਪੰਜਾਬ ਦੇ ਵਿੱਚ ਤੁਸੀਂ ਧਰਨੇ ਲਾ ਕੇ ਕੀ ਕਰ ਲਓਗੇ?
ਤੁਹਾਡੀ ਸਰਕਾਰ ਹੈ, ਤੁਸੀਂ ਐਕਟ ਕਰੋ, ਸੈਂਟਰ ਨਾਲ ਲੜੋ, ਉਹਦੇ ਮੰਤਰੀਆਂ ਨੂੰ ਘੇਰੋ, ਉੱਥੇ ਜਾ ਕੇ ਸੁਪਰੀਮ ਕੋਰਟ ਦੇ ਵਿੱਚ ਤੁਸੀਂ ਪਟੀਸ਼ਨ ਪਾਓ, ਚੀਜ਼ਾਂ ਨੂੰ ਉਸ ਤਰੀਕੇ ਨਾਲ ਲੜੋ। ਹੁਣ ਤੁਹਾਡੀ ਸਰਕਾਰ ਹੈ, ਤੁਹਾਡੇ ਵਰਕਰ ਕਦੇ ਮੁਹਾਲੀ ਧਰਨਾ ਲਾਈ ਬੈਠੇ ਆ, ਕਦੇ ਹੁਣ ਉਹ BBMB ਮੂਹਰੇ ਉੱਥੇ ਉੱਤੇ ਭਾਖੜਾ ਦੇ ਗੇਟ ਦੇ ਮੂਹਰੇ ਬੈਠਾ ਸੀ ਤੁਹਾਡਾ ਐਜੂਕੇਸ਼ਨ ਮਿਨਿਸਟਰ। ਤਾਂ ਅਨਪੜ੍ਹਾਂ ਵਾਲੀ ਗੱਲ ਹੈ ਯਾਰ, ਮਤਲਬ ਉੱਥੋਂ ਪਾਣੀ ਗੇਟ ਤੋਂ ਥੋੜ੍ਹੀ ਛੱਡਣਾ ਉਹਨਾਂ ਨੇ, ਜਦੋਂ ਉੱਥੋਂ ਉਸ ਥਾਂ ਦੇ ਥੱਲੜੇ ਗੇਟਾਂ ਤੋਂ ਛੱਡਣਾ ਪਾਣੀ ਤਾਂ। ਤੇ ਗੱਲ ਇਹ ਹੈ ਵੀ ਡਰਾਮੇ ਨਾ ਕੀਤੇ ਜਾਣ, ਪੰਜਾਬੀਆਂ ਨੂੰ ਗੁੰਮਰਾਹ ਕੀਤਾ ਜਾ ਰਿਹਾ, ਸਿਰਫ ਚੀਜ਼ਾਂ ਦੱਸੀਆਂ ਨਹੀਂ ਜਾ ਰਹੀਆਂ ਵੀ ਕੀ ਹੈ। ਮੈਂ ਥੋੜ੍ਹਾ ਜਿਹਾ ਅੱਜ ਬਿਜ਼ੀ ਸੀ, ਇਸ ਕਰਕੇ ਮੈਨੂੰ ਲਿਖਣ ਤੇ ਬੋਲਣ 'ਤੇ ਟਾਈਮ ਲੱਗ ਗਿਆ। ਤੇ ਪਰ ਗੱਲ ਉਹੀ ਹੈ ਵੀ ਇਹ ਚੀਜ਼ਾਂ ਪਹਿਲਾਂ ਹੋਣੀਆਂ ਚਾਹੀਦੀਆਂ ਸੀਗੀਆਂ, ਹੁਣ ਨਹੀਂ। ਤੇ ਹਾਂਜੀ।